ਜਿਹੜਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਮਾਰਕ ਐਟਮ ਦਿਹਾੜਾ ਸਾਰੇ ਹਿੰਦੁਸਤਾਨ ਦੇ ਵਿੱਚ ਮਨਾਇਆ ਜਾ ਰਿਹਾ ਖਾਸ ਤੌਰ ਤੇ ਆਨੰਦਪੁਰ ਸਾਹਿਬ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਮਨਾਇਆ ਜਾ ਰਿਹਾ 21 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਵਕ ਵਕ ਪ੍ਰੋਗਰਾਮਸ ਰੱਖੇ ਗਏ ਹਨ ਇਸ ਪ੍ਰੋਗਰਾਮਾਂ ਦੇ ਵਿੱਚ ਲਗਭਗ 50 ਲੱਖ ਲੋਕਾਂ ਦੇ ਸ਼ਮੂਲੀਅਤ ਕਰਨ ਦਾ ਸਾਨੂੰ ਅੰਦਾਜ਼ਾ ਹੈ ਔਰ ਇਹਨਾਂ ਕਾਰਜਕ੍ਰਮਾਂ ਨੂੰ ਲੈ ਕੇ ਜਿਹੜੇ ਸਿਕਿਉਰਿਟੀ ਦੇ ਪ੍ਰਬੰਧ ਔਰ ਜਿਹੜੇ ਅ ਵਕ ਵਕ ਇੰਤਜ਼ਾਮਾਤ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਕੀਤੇ ਜਾ ਰਹੇ ਹਨ ਉਸ ਦੀ ਸਮੀਖਿਆ ਕਰਨ ਲਈ ਉਸ ਦੇ ਬਾਰੇ ਵਿਚਾਰ ਵਟਾਲਾ ਕਰਨ ਲਈ ਅੱਜ ਇੱਕ ਮੀਟਿੰਗ ਇੱਥੇ ਆਨੰਦਪੁਰ ਸਾਹਿਬ ਵਿਕੇ ਰੱਖੀ ਗਈ ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਅੱਗੇ ਦੱਸਿਆ ਕਿ ਇਹ ਬਹੁਤ ਵੱਡਾ ਕੱਠ ਲੋਕਲ ਦਾ ਇੱਥੇ ਹੋਣ ਜਾ ਰਿਹਾ ਹੈ ਜਿਹਦੇ ਵਿੱਚ ਤਕਰੀਬਨ 50 ਲੱਖ ਸ਼ਦਾ ਲੋਦੇ ਪਹੁੰਚਣ ਦੀ ਇਥੇ ਸਾਨੂੰ ਉਮੀਦ ਹੈ ਸੋ ਇਹਨੇ ਵੱਡੇ ਪੱਧਰ ਤੇ ਜਿਹੜੇ ਸਾਡੇ ਰਹਿਣ ਦੇ ਇੰਤਜ਼ਾਮਤ ਨੇ ਔਰ ਸਿਵਿਕ ਕਮਿਊਨिटीज ਹੈ ਜਿਹੜਾ ਉਹਨਾਂ ਦਾ ਟਰਾਂਸਪੋਰਟੇਸ਼ਨ ਪਲਾਨ ਹੈ ਜਿਹੜਾ ਸਿਕਿਉਰ ਸਿਕਿਉਰਿਟੀ ਦੇ ਬੰਦੋਬਸਤ ਹੈ ਜਿਹੜੇ ਟਰੈਫਿਕ ਰੈਗੂਲੇਸ਼ਨ ਹੈ ਜਿਹੜਾ ਵੀ ਵੀ ਆਈ ਪੀ ਪ੍ਰਬੰਧਨ ਹੈ ਇਸ ਤੋਂ ਇਲਾਵਾ ਲੰਗਰ ਔਰ ਬਾਕੀ ਜਿਹੜੇ तमाम तरह ਦੀਆਂ ਚੀਜ਼ਾਂ है उस सारे थी थे की इतने समीख्या की तरह तैयार है कि ये बहुत पावन एक पर्व एक परड़ा आ रहा है एडमिनिस्ट्रेशन मैंने खुशी है कि पुलिस वालों सिविल एडमिनिस्ट्रेशन वालों उसकी तैयारियां बहुत ढुकवे तरीके की जिन्हे असी पिछले साल होना मामलों इंतजाम किए थे उसको तो

ਸਾਡੇ ਵੱਲੋਂ ਸਿਵਲ ਕਪੜਿਆਂ ਦੇ ਵਿੱਚ ਪੁਲਿਸ ਤਾਇਨਾਤ ਕੀਤੀ ਜਾਏਗੀ ਸੀਸੀਟੀਵੀ ਕੈਮਰਾਜ਼ ਲਗਾਏ ਜਾਣਗੇ ਔਰ ਇਹੋ ਜਿਹੜੇ ਵੀ ਅੰਸਰ ਹੈ ਉਹਨਾਂ ਤੇ ਆਨ ਜਾਣ ਵਾਲੇ ਜਿਹੜੇ ਅਨੰਤਪੁਰ ਸਾਹਿਬ ਤੋਂ ਬਾਹਰੋਂ ਟ੍ਰੈਫਿਕ ਆ ਰਿਹਾ ਹੈ ਉਹਨਾਂ ਸਾਰਿਆਂ ਤੇ ਨਿਗਰਾਨੀ ਰੱਖੀ ਜਾਏਗੀ ਤਾਂ ਕਿ ਮਾੜੇ ਅੰਸਰ ਨਾ ਪਾਰਕਿੰਗ ਲਈ ਕਿਹੜੇ ਸਥਾਨ ਤੁਹਾਨੂੰ ਐਗਜ਼ੈਕਟ ਜਿਹੜਾ ਪੀ ਦੇ ਕਰੀਬ ਅਸੀਂ ਪਾਰਕਿੰਗ ਸਪਾਟਸ ਮਿਲਦਾਰਿਤ ਕੀਤੇ ਹੁਣ ਤੱਕ ਔਰ ਜਿਵੇਂ ਮੋਲੇ ਮੋਲੇ ਦੇ ਵਿੱਚ ਲਗਭਗ ਮੈਨੂੰ ਪੀਸੀ ਸਾਹਿਬ ਦਾ ਸ਼ਾਇਦ ਸੀ 50 ਏਕੜ ਜ਼ਮੀਨ ਹੁੰਦੀ ਸੀ ਇਸ ਵਾਰ ਉਹਨੂੰ ਡਬਲ ਕਰਕੇ 100 ਏਕੜ ਜ਼ਮੀਨ ਦੇ ਉੱਤੇ ਪਾਰਕਿੰਗ ਰੱਖੀ ਗਈ ਹੈ ਤਾਂ ਕਿ ਜਿਹੜੇ ਯਾਤਰੀ ਹੈ ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ। ਇਹ ਦਿੱਕਤ ਤਾਂ ਹੁੰਦੇ ਕੋ ਜੋ ਜੋ ਕੰਸਟ੍ਰੈਂਟਸ ਆ ਗਏ ਉਹ ਤਾਂ ਹੈਗੀ ਹੈ। ਇਹ ਇਤਿਹਾਸਿਕ ਗਲੀਆਂ ਨੇ, ਇਤਿਹਾਸਿਕ ਜਗ੍ਹਾਆਂ ਨੇ। ਸੋ ਲੇਕਿਨ ਫਿਰ ਵੀ ਅਸੀਂ ਪੂਰੀ ਤਰ੍ਹਾਂ ਪਲਾਨ ਕੀਤਾ ਹੈ ਕਿ ਉਥੇ ਨੋ ਟ੍ਰੈਫਿਕ ਜ਼ੋਨਸ ਬਨਾਏ ਹੈ ਤਾਂ ਕਿ ਉਥੇ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਤਕਲੀਫ ਨਾ ਹੋਵੇ ਔਰ ਵਨ ਵੇ ਜ਼ੋਨਸ ਕਈ ਅਸੀਂ ਐਨਬਾਰਿਤ ਕੀਤੇ ਆ ਤਾਂ ਕਿ ਸ਼ਦਾਲੂ ਇੱਕ ਪਾਸੇ ਆਉਣ ਔਰ ਦੂਜੇ ਪਾਸੇ ਨਿਕਲ ਜਾਣ ਇਸ ਦੇ ਨਾਲ ਨਾਲ ਅਸੀਂ ਲੋਕਾਂ ਦੀ irdad ਲਈ ਹੈਲਪ ਸੈਂਟਰਸ ਹੈਲਪ ਡੈਸਕਸ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਪੁਲਿਸ ਵੱਲੋਂ ਵੱਖ-ਵੱਖ ਸਥਾਨਾਂ ਤੇ ਹੈਲਪ ਡੈਸਕ ਬਣਾਈਆਂ ਹੋਈਆਂ ਤਾਂ ਕਿ ਜਿਹੜੇ ਯਾਤਰੀਆਂ ਉਹਨਾਂ ਨੂੰ ਉਹਨਾਂ ਦੀ ਹੈਲਪ ਸ਼ੁਕਰੀਆ ਪਿਛਲੀ ਵਾਰ ਐਸਐਸਪੀ ਸਾਹਿਬ ਵੱਲੋਂ 350 ਕੈਮਰੇ ਜੋ ਹੈ ਉਹ ਲਗਾਏ ਗਏ ਸੀ ਤਾਂ ਕਿ ਜੇਬ ਕਤਰਿਆ ਤੇ ਨਜ਼ਰ ਲਗਾਈ ਰੱਖੀ ਜਾ ਸਕੇ ਇਸ ਵਾਰ ਵੀ ਤੁਹਾਡੇ ਵੱਲੋਂ ਸੀਸੀਟੀਵੀ ਕੈਮਰਾ ਸਾਡਾ ਸਾਰਾ ਅਨੰਤਪੁਰ ਸਾਹਿਬ ਦਾ ਏਰੀਆ ਹੈ ਇਸ ਨੂੰ ਵਕ ਵਕ ਜ਼ੋਨ ਦੇ ਵਿੱਚ ਅਸੀਂ ਤਕਸੀਮ ਕੀਤਾ ਹੈ ਇਹਦੇ ਵਿੱਚ ਅਸੀਂ ਤੁਹਾਨੂੰ ਐਗਜ਼ੈਕਟ ਦੱਸ ਦਾਂਗੇ ਲਗਭਗ 9 ਦੇ 9 ਜ਼ੋਨਸ ਅਸੀਂ ਹੁਣ ਤੱਕ ਆਇਡੈਂਟੀਫਾਈ ਕੀਤੇ ਜਿਸ ਦੇ ਵਿੱਚ ਪਾਰਕਿੰਗ ਇੱਕ ਵੱਖਰਾ ਜ਼ੋਨ ਹੈ ਟ੍ਰੈਫਿਕ ਡਾਇਵਰਸ਼ਨ ਨੂੰ ਇੱਕ ਵੱਖਰਾ ਅਦਾਰਾ ਅਸੀਂ ਮੰਨਿਆ ਹੈ ਜਿਹੜਾ ਲੋਕਾਂ ਦੇ ਰਹਿਣ ਦੀ ਟੈਂਸਿਟੀ ਹੈ ਉਸ ਨੂੰ ਜਿਹੜੇ ਇੱਥੇ ਮੇਨ ਸਾਡੇ ਸੈਂਟਰਮ ਸੈਂਟਰਮ ਹੈ ਗੁਰਦੁਆਰਾ ਸੀਤ ਗੰਸਾਹ ਗੁਰਦੁਆਰਾ ਕੋਰਾ ਸਾਹਿਬ ਟਕਸਾਹ ਇਹਨਾਂ ਸਾਰਿਆਂ ਨੂੰ ਵਕ ਵਕ ਸੈਕਟਰਾਂ ਦੇ ਵਿੱਚ ਵੰਡ ਕੇ ਔਰ ਇਸ ਦੇ ਨਾਲ ਜਿਹੜੇ ਮੇਨ ਫੰਕਸ਼ਨ ਦੇ ਰਾਸਤੇ ਖਾਲਸਾ ਦੇ ਵਿੱਚ ਹੋਣੇ ਹਨ ਇਹਨਾਂ ਸਾਰਿਆਂ ਨੂੰ ਅਸੀਂ ਵਕ ਵਕ ਜਿਹੜੀ ਲੋਡ ਮੁਤਾਬਕ ਸਿਕਿਉਰਿਟੀ ਦੇ ਪ੍ਰਬੰਧ ਪਲਾਨ ਕੀਤੇ ਹੈ ਜਿਵੇਂ ਮੈਂ ਜਿਸ ਤਰ੍ਹਾਂ ਤੁਹਾਨੂੰ ਅੱਗੇ ਮੈਂ ਦੱਸਿਆ ਕਿ ਜਿਹੜਾ ਹਰ ਵਾਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਪਿਛਲੇ ਇੰਤਜ਼ਾਮਾਂ ਨਾਲੋਂ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਅਸੀਂ ਇੰਤਜ਼ਾਮ ਕਰੀਏ ਸੋ ਜੇਮੀ ਵੀ ਸਾਡੀ ਸੁਰੱਖਿਆ ਤੇ ਲੋਡ ਹੋਏਗੀ ਹੁਣ ਤੱਕ ਸਾਨੂੰ ਉਮੀਦ ਹੈ ਕਿ ਲਗਭਗ 9 ਤੋਂ 10000 ਸਾਡੇ ਪੁਲਿਸ ਮੁਲਾਜ਼ਮ ਔਰ ਸੀਨੀਅਰ ਆਫਸਰਸ ਜੀ ਆਈਬੀ ਆਈਜੀ ਔਰ ਐਸਐਸਪੀ ਕਮਾਂਡੈਂਟ ਲੈਵਲ ਦੇ ਅਧਿਕਾਰੀਆਂ ਨੂੰ ਇੱਥੇ ਵਕਤ ਵਕਤ ਜ਼ਿੰਮੇਵਾਰੀਆਂ ਦਿੱਤੀਆਂ ਜਾਣਗੀਆਂ ਤਾਂ ਕਿ ਆਉਣ ਵਾਲੇ ਯਾਤਰੀਆਂ ਨੂੰ ਕਿਸੇ ਕਸਲ ਦੀ ਕੋਈ ਪ੍ਰੋਬਲਮ ਫੇਸ ਨਾ ਕਰੇ